ਭਾਰਤ ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ। ਪੰਜਾਬ ਦੇ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅੱਜ ਲੁਧਿਆਣਾ ਅਤੇ ਸੀਐਮ ਭਗਵੰਤ ਮਾਨ ਨੇ ਪਟਿਆਲਾ ਦੇ ਵਿੱਚ ਤਿਰੰਗਾ ਲਹਿਰਾਇਆ। ਇਸ ਦੌਰਾਨ ਪੰਜਾਬ ਦੇ ਚੌਵੀ ਪੁਲਿਸ ਅਧਿਕਾਰੀਆਂ ਨੂੰ ਸੀਐਮ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਦੇ ਵਿੱਚੋਂ ਪੰਜ ਨੂੰ ਮੁੱਖ ਮੰਤਰੀ ਰਕਸ਼ਕ ਮੈਡਲ ਅਤੇ ਉੱਨੀ ਨੂੰ ਮੁੱਖ ਮੰਤਰੀ ਉੱਤਮ ਸੇਵਾ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬ ਸਰਕਾਰ ਦੀ ਸਿਫਾਰਿਸ਼ ਤੇ ਇਹਨਾਂ ਨਾਵਾਂ ਦਾ ਐਲਾਨ ਕੀਤਾ। ਭਾਸ਼ਣ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਸਰਕਾਰ ਨੇ ਤਿੰਨ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਬਿਨਾਂ ਰਿਸ਼ਵਤ ਦੇ ਮੈਟ੍ਰਿਕ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ। ਬਾਰਾਂ ਹਜ਼ਾਰ ਅਧਿਆਪਕਾਂ ਨੂੰ ਰੈਗੂਲਰ ਕੀਤਾ, ਉਹਨਾਂ ਦੀ ਤਨਖਾਹ ਵਧਾ ਦਿੱਤੀ। ਸਰਕਾਰ ਨੇ ਤੁਹਾਡੇ ਘਰ ਦੇ ਮੁਹਿੰਮ ਸ਼ੁਰੂ ਕੀਤੀ, ਜਿਸ ਦੇ ਵਿੱਚ ਘਰ ਬੈਠੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਖਤਮ ਕਰਨ ਲਈ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਚਲਾਈ ਗਈ। ਭ੍ਰਿਸ਼ਟਾਚਾਰ ਦੇ ਦੋਸ਼ ਹੇਠ ਇੱਕ ਸੌ ਤਿਹੱਤਰ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਦੇ ਵਿੱਚ ਅਧਿਕਾਰੀ, ਪੁਲਿਸ ਅਧਿਕਾਰੀ, ਪਟਵਾਰੀ ਤੇ ਹੋਰ ਲੋਕ ਸ਼ਾਮਿਲ ਨੇ। ਅੱਠ ਸੌ ਤੋਂ ਵੱਧ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਹਨ, ਜਿਸ ਦੇ ਵਿੱਚ ਦੋ ਕਰੋੜ ਤੋਂ ਵੱਧ ਲੋਕ ਲਾਭ ਲੈ ਚੁੱਕੇ ਨੇ। ਇਸ ਦੇ ਵਿੱਚ ਪੈਨਲ, ਐਕਸ-ਰੇ ਅਤੇ ਅਲਟਰਾਸਾਊਂਡ ਸੈਂਟਰ ਹਨ, ਜਿਸ ਦੇ ਵਿੱਚ ਸਸਤੇ ਰੇਟਾਂ ਤੇ ਇਲਾਜ ਮੁਹੱਈਆ ਕਰਵਾਇਆ ਜਾਵੇਗਾ। ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਅੰਦਰ ਦਵਾਈਆਂ ਦੇਣ ਦੇ ਹੁਕਮ ਦਿੱਤੇ ਗਏ ਹਨ। ਇਸ ਤੋਂ ਇਲਾਵਾ ਜੇਕਰ ਦਵਾਈਆਂ ਬਾਹਰੋਂ ਮੰਗਵਾਉਣੀ ਪਵੇ ਤਾਂ ਡਾਕਟਰ ਖੁਦ ਲਿਆਉਂਦੇ ਨੇ, ਮਰੀਜ਼ ਨਹੀਂ ਜਾਵੇਗਾ, ਉਹ ਸਰਕਾਰ ਨੂੰ ਪੱਤਰ ਲਿਖਣਗੇ। ਚੌਵੀ ਘੰਟਿਆਂ ਦੇ ਅੰਦਰ ਅੰਦਰ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ।
ਬਹੁਤਾ ਨਹੀਂ ਹੁੰਦਾ ਸਮਾਂ, ਪੌਣਾ ਤਿੰਨ ਸਾਲ, ਪਰ ਕੁਝ ਪ੍ਰਾਪਤੀਆਂ ਤੁਹਾਨੂੰ ਇਸ ਤਰ੍ਹਾਂ ਦੇ ਦੱਸ ਦਿੰਦਾ। ਸਭ ਤੋਂ ਪਹਿਲਾਂ ਰੋਜ਼ਗਾਰ ਵੱਲ ਅਸੀਂ ਧਿਆਨ ਦਿੱਤਾ। ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਬਿਨਾਂ ਕਿਸੇ ਸਿਫਾਰਿਸ਼ ਤੇ ਤੇ ਬਿਨਾਂ ਕਿਸੇ ਰਿਸ਼ਵਤ ਦੇ। ਇਸ ਤੋਂ ਇਲਾਵਾ ਅਡਹਾਕ ਤੇ ਠੇਕੇ ਤੇ ਕੰਮ ਕਰਨ ਵਾਲੇ, ਵਰਕ ਚਾਰਜ, ਆਰਜੀ ਮੁਲਾਜ਼ਮ, ਦਿਹਾੜੀਦਾਰ ਜੋ ਦਸ ਸਾਲਾਂ ਦੀਆਂ ਸੇਵਾਵਾਂ ਪੂਰੀਆਂ ਕਰ ਚੁੱਕੇ ਸੀ, ਉਹਨਾਂ ਨੂੰ ਵੀ ਸੇਵਾਵਾਂ ਉਹਨਾਂ ਦੀਆਂ ਰੈਗੂਲਰ ਕੀਤੀਆਂ। ਬਾਰਾਂ ਹਜ਼ਾਰ ਤੋਂ ਵੱਧ ਅਧਿਆਪਕਾਂ ਨੂੰ ਸੇਵਾਵਾਂ ਰੈਗੂਲਰ ਕਰਤੀਆਂ ਤੇ ਉਹਨਾਂ ਦੀਆਂ ਤਨਖਾਹਾਂ 'ਚ ਦੋ ਤੋਂ ਤਿੰਨ ਗੁਣਾ ਦਾ ਇਜ਼ਾਫਾ ਵੀ ਕੀਤਾ। ਫਿਰ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ, ਜਿਹਦੇ 'ਚ ਤਰਤਾਲੀ ਸੇਵਾਵਾਂ ਇਹੋ ਜਿਹੀਆਂ ਨੇ ਕਿ ਤੁਸੀਂ ਇੱਕ ਨੰਬਰ ਹੈ, ਇੱਕ ਐਪ ਹੈ, ਉਹ ਤੇ ਜਾ ਕੇ ਤੁਸੀਂ ਉਹ ਤੇ ਰਜਿਸਟਰ ਕਰਵਾ ਦਿਓ ਤਾਂ ਸਰ ਉਹ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਸ ਦਫ਼ਤਰ ਦਾ, ਉਹ ਆ ਕੇ ਤੁਹਾਡੇ ਕੋਲੋਂ ਸਾਰੇ ਡਾਕੂਮੈਂਟ ਲੈ ਕੇ ਜਾਊਗਾ ਤੇ ਤੁਹਾਡਾ ਕੰਮ ਟਾਈਮ ਬਾਉਂਡ ਜਿਹੜਾ ਉਹ ਹੋਊਗਾ, ਤੁਹਾਨੂੰ ਕਿਤੇ ਦਫ਼ਤਰਾਂ 'ਚ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ ਪਊਗੀ। ਸਭ ਤੋਂ ਵੱਡਾ ਜਿਹੜਾ ਸਿਉਂਕ ਲੱਗੀ ਹੋਈ ਸਮਾਜ ਨੂੰ ਹੈਗੀ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ।
ਸਾਡੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਭ੍ਰਿਸ਼ਟਾਚਾਰ ਵਿਰੋਧੀ ਲਹਿਰ ਚੋਂ ਬਣਾਈ ਹੈ। ਜਦੋਂ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ, ਪੂਰੇ ਦੇਸ਼ ਤੋਂ ਲੋਕ ਗਏ ਸੀ। ਸੋ ਐਂਟੀ ਕਰਪਸ਼ਨ ਮੂਵਮੈਂਟ ਚੋਂ ਸਾਡੀ ਪਾਰਟੀ ਨਿਕਲੀ ਹੈ ਤੇ ਅਸੀਂ ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਹੀ, ਯਾਨੀ ਕਿ ਸੱਤ ਕੁ ਦਿਨਾਂ ਬਾਅਦ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਵਸ ਹੁੰਦਾ, ਐਂਟੀ ਕਰਪਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੈ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਦੋ ਹਜ਼ਾਰ ਚੌਵੀ ਚ ਇੱਕ ਸੌ ਤਿਹੱਤਰ ਬੰਦਿਆਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜਿਆ। ਇਹਨਾਂ 'ਚ ਦਸ ਗਜ਼ਟਡ ਅਫਸਰ ਵੀ ਨੇ, ਇੱਕ ਸੌ ਉਨੱਤੀ ਨਾਨ ਗਜ਼ਟਡ ਅਫਸਰ ਨੇ, ਬੱਤੀ ਪੁਲਿਸ ਮੁਲਾਜ਼ਮ ਨੇ, ਚੌਵੀ ਪਟਵਾਰੀ ਵੀ ਗ੍ਰਿਫਤਾਰ ਕੀਤੇ ਗਏ। ਸਿਹਤ ਵਾਲੇ ਪਾਸਿਓਂ, ਕਿਉਂਕਿ ਸਾਡੀ ਪ੍ਰਾਇੋਰਟੀ ਹੈ ਹੈਲਥ ਤੇ ਐਜੂਕੇਸ਼ਨ, ਸਿਹਤ ਵਾਲੇ ਪਾਸਿਓਂ ਪੰਜਾਬ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ, ਜਿਹਦੇ ਚੋਂ ਪੰਜ ਸੌ ਪੈਂਹਠ ਪੇਂਡੂ ਇਲਾਕਿਆਂ 'ਚ ਨੇ, ਤਿੰਨ ਸੌ ਸੋਲਾਂ ਸ਼ਹਿਰੀ ਇਲਾਕਿਆਂ 'ਚ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ ਦੋ ਕਰੋੜ ਸੱਤਰ ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਸਧਾਰਨ ਦਰਾਂ ਤੇ ਐਕਸ-ਰੇ, ਅਲਟਰਾਸਾਊਂਡ ਕਰਾਉਣ ਦੀ ਸਹੂਲਤ ਹੈ। ਦੋ ਸੌ ਦੋ ਐਕਸ-ਰੇ ਸੈਂਟਰ, ਤਿੰਨ ਸੌ ਉਨਾਨਵੇਂ ਅਲਟਰਾਸਾਊਂਡ ਸੈਂਟਰ ਵੀ ਇੰਪੈਨਲ ਕੀਤੇ ਗਏ ਨੇ। ਬਾਹਰੋਂ ਜੇ ਕਰਾਉਣੇ ਪੈ ਜੇ ਤਾਂ ਉਹਨਾਂ ਦਾ ਪੈਸਾ ਨਹੀਂ ਲੱਗੂਗਾ ਮਰੀਜ਼ਾਂ ਦਾ, ਸਰਕਾਰ ਉਹਦਾ ਪੈਸਾ ਦੇਊਗੀ। ਤੇ ਜੇ ਕਿਤੇ ਇੱਕ ਹੋਰ ਹਸਪਤਾਲਾਂ ਨੂੰ ਅਸੀਂ ਬੜੀ ਜਿਹੜੀ ਕਿ ਦੁੱਖ ਦੀ ਰਗ ਸੀ, ਇਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਆਪ ਉਹਨਾਂ ਵਿੱਚੋਂ ਲੰਘੇ ਹੋਵੋ, ਕਿ ਆਮ ਤੌਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਤਾਂ ਕਰ ਲਿਆ ਜਾਂਦਾ, ਪਰ ਦਵਾਈਆਂ ਸਾਰੀਆਂ ਬਾਹਰੋਂ ਲਿਖੀਆਂ ਜਾਂਦੀਆਂ। ਬਾਹਰ ਜਿਹੜੀਆਂ ਦਵਾਈਆਂ ਬਹੁਤ ਮਹਿੰਗੀਆਂ ਮਿਲਦੀਆਂ ਨੇ, ਉਹ ਬੰਦੇ ਦੇ ਵੱਸ 'ਚ ਨਹੀਂ। ਅਸੀਂ ਇਹ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਜਿਹੜਾ ਉਹ ਬਾਹਰੋਂ ਦਵਾਈ ਨਹੀਂ ਲਿਖੂਗਾ, ਉਹ ਸਾਰੀਆਂ ਦਵਾਈਆਂ ਅੰਦਰ ਹੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਜੇ ਕੋਈ ਦਵਾਈ ਐਸੀ ਹੈ ਕਿ ਬਾਹਰੋਂ ਲਿਆਉਣੀ ਹੀ ਪੈਣੀ ਹੈ, ਨਹੀਂ ਹੈਗੀ ਉਸ ਸਮੇਂ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਭੇਜਿਆ ਜਾਊ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਨਹੀਂ ਭੇਜਿਆ ਜਾਊਗਾ। ਤੇ ਉਹ ਲਿਖ ਕੇ ਦੇ ਦੂਗਾ ਸਾਨੂੰ ਫਿਰ ਕਿ ਆਹ ਦਵਾਈ ਜਿਹੜੀ ਹੈ ਨਹੀਂ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਦਵਾਈ ਜਿਹੜੀ ਹੈ ਉੱਥੇ ਹਸਪਤਾਲ 'ਚ ਪਹੁੰਚ ਜਾਊਗੀ।
ਗੁਰਦਿਆਂ ਦੀਆਂ ਬਿਮਾਰੀਆਂ ਤੋਂ ਪੀੜਤ ਵਿਅਕਤੀਆਂ ਨੂੰ ਹਸਪਤਾਲਾਂ 'ਚ ਮੁਫਤ ਡਾਇਲਿਸਿਸ ਕਰਾਉਣ ਦੀ ਵਿਵਸਥਾ ਕਰਤੀ। ਇੱਕ ਸੌ ਅਠਾਹਠ ਡਾਇਲਿਸਿਸ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ। ਇੱਕ ਫਰਿਸ਼ਤੇ ਸਕੀਮ ਹੈ, ਅੱਜ ਉਹਨਾਂ ਚੋਂ ਕੁਝ ਜਿਹੜੇ ਫਰਿਸ਼ਤੇ ਸੱਚੀ ਮੁੱਚੀ ਫਰਿਸ਼ਤੇ ਨੇ, ਜਿਨ੍ਹਾਂ ਨੇ ਜਾਨਾਂ ਬਚਾਈਆਂ ਜ਼ਖਮੀਆਂ ਦੀਆਂ, ਕੁਝ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਉਹਦੇ ਤਹਿਤ ਸਮੇਂ ਸਿਰ ਤੇ ਇਲਾਜ ਦੇ ਉਹ ਪਹੁੰਚਾ ਦੇ ਹਸਪਤਾਲ, ਜਿੱਥੇ ਮਰਜ਼ੀ ਪਹੁੰਚਾ ਦੇ, ਕੋਈ ਉਹ ਤੋਂ ਪੁੱਛਗਿੱਛ ਨਹੀਂ ਕੀਤੀ ਜਾਊ। ਦੋ ਸੌ ਤੇਈ ਵਿਅਕਤੀਆਂ ਨੂੰ ਮੁਫਤ ਇਲਾਜ ਦੀ ਮੁਹੱਈਆ ਕਰਾਇਆ ਗਿਆ ਤੇ ਸਹਾਇਤਾ ਕਰਨ ਵਾਲੇ ਨੂੰ ਦੋ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਤੇ ਪ੍ਰਸ਼ੰਸਾ ਪੱਤਰ ਨਾਲ ਸਨਮਾਨਿਤ ਕੀਤਾ ਜਾਂਦਾ। ਲੋਕਾਂ ਦੀ ਤੰਦਰੁਸਤੀ ਲਈ ਮੁੱਖ ਮੰਤਰੀ ਯੋਗਸ਼ਾਲਾ ਸਕੀਮ ਸ਼ੁਰੂ ਕੀਤੀ ਹੈ। ਸੂਬੇ 'ਚ ਬੱਤੀ ਸੌ ਬਿਆਸੀ ਯੋਗਸ਼ਾਲਾਵਾਂ ਚੱਲ ਰਹੀਆਂ ਨੇ। ਇੱਕ ਲੱਖ ਤੋਂ ਵੱਧ ਲੋਕ ਯੋਗਾ ਦਾ ਫਾਇਦਾ ਲੈ ਰਹੇ ਨੇ। ਸਿਹਤਮੰਦ ਪੰਜਾਬ ਮਿਸ਼ਨ ਜਿਹੜਾ ਹੈ ਪੰਜ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤਾ ਗਿਆ। ਹੁਣ ਆ ਜਾਂਦੇ ਆਪਾਂ ਸਿੱਖਿਆ ਤੇ। ਸਰਕਾਰ ਨੇ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਕੀਤੀ ਹੈ। ਵਿਦਿਆਰਥੀਆਂ ਨੂੰ ਮੁਫਤ ਵਰਦੀਆਂ ਮੁਹੱਈਆ ਕਰਾਉਣਾ, ਸਕੂਲਾਂ ਦੇ ਬੁਨਿਆਦੀ ਢਾਂਚੇ, ਖੇਡਾਂ ਦੀਆਂ ਸਹੂਲਤਾਂ ਵਾਸਤੇ ਦੋ ਸੌ ਕਰੋੜ ਦੀ ਵਿਵਸਥਾ ਕੀਤੀ ਹੈ। ਪ੍ਰਿੰਸੀਪਲਾਂ, ਹੈਡਮਾਸਟਰਾਂ, ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਆਈਆਈਐਮ ਅਹਿਮਦਾਬਾਦ ਤੋਂ ਵਿਸ਼ੇਸ਼ ਟ੍ਰੇਨਿੰਗ ਵੀ ਦਵਾਈ ਹੈ। ਸਰਕਾਰੀ ਸਕੂਲਾਂ 'ਚ ਕੈਂਪਸ ਮੈਨੇਜਰ ਤੇ ਸੁਰੱਖਿਆ ਗਾਰਡਾਂ ਦੀ ਭਰਤੀ ਕੀਤੀ ਗਈ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਦਾ ਪੂਰਾ ਧਿਆਨ ਸਕੂਲ ਦੀ ਮੈਨੇਜਮੈਂਟ ਵੱਲ ਹੋਵੇ, ਨਾ ਕਿ ਕੋਈ ਟੂਟੀ ਖਰਾਬ ਹੋ ਗਈ, ਕੋਈ ਬਾਥਰੂਮ ਦੀ ਪ੍ਰੋਬਲਮ ਹੈ, ਉਹ ਇਹਨਾਂ ਚੱਕਰਾਂ 'ਚ ਹੀ ਨਾ ਪਏ ਰਹਿਣ, ਉਹਨਾਂ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੀ ਰਹੇ। ਸਾਰੇ ਸਰਕਾਰੀ ਸਕੂਲਾਂ 'ਚ high speed fibre WiFi internet connection ਦੇਣ ਵਾਸਤੇ ਉਨੱਤੀ ਪੁਆਇੰਟ ਤਿੰਨ ਕਰੋੜ ਰੁਪਏ ਰੱਖੇ ਗਏ ਨੇ ਤੇ ਵਿਦਿਆਰਥੀਆਂ ਨੂੰ ਵਿੱਦਿਅਕ ਸੈਸ਼ਨ ਦੀ ਸ਼ੁਰੂਆਤ ਮੌਕੇ ਵਰਦੀਆਂ ਤੇ ਕਿਤਾਬਾਂ ਵੰਡੀਆਂ ਜਾਂਦੀਆਂ। ਆਮ ਤੌਰ ਤੇ ਪਹਿਲਾਂ ਦੇਖਦੇ ਸੀ ਸਰਦੀਆਂ ਵਾਲੀਆਂ ਵਰਦੀਆਂ ਗਰਮੀਆਂ 'ਚ ਮਿਲਦੀਆਂ ਸੀ, ਗਰਮੀਆਂ ਵਾਲੀਆਂ ਵਰਦੀਆਂ ਸਰਦੀਆਂ 'ਚ ਮਿਲਦੀਆਂ ਸੀ। ਹੁਣ ਅਸੀਂ ਪਹਿਲੀ ਵਾਰ ਹੋਇਆ ਕਿ ਸਰਦੀਆਂ ਦੀਆਂ ਵਰਦੀਆਂ ਸਰਦੀਆਂ 'ਚ ਜਦੋਂ ਲੋੜ ਹੈ ਤੇ ਗਰਮੀਆਂ ਦੀਆਂ ਗਰਮੀਆਂ 'ਚ, ਤੇ ਇਸੇ ਤਰ੍ਹਾਂ ਕਿਤਾਬਾਂ ਵੀ ਸੈਸ਼ਨ ਦੇ ਸ਼ੁਰੂਆਤ ਵੇਲੇ ਮਿਲਦੀਆਂ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਤੇ ਲੜਕੀਆਂ ਦੇ ਸਤਾਰਾਂ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਬੱਸਾਂ ਦਾ ਸਫ਼ਰ ਮੁਹੱਈਆ ਕਰਾਇਆ ਗਿਆ, ਸਪੈਸ਼ਲ ਬੱਸਾਂ। ਦੋ ਸੌ ਪੰਜ ਨਵੀਆਂ ਬੱਸਾਂ ਸ਼ੁਰੂ ਹੋਈਆਂ ਹੋਈਆਂ ਨੇ। ਇਹਦੇ ਨਾਲ ਦਸ ਹਜ਼ਾਰ ਤੋਂ ਬੱਚਿਆਂ ਵੱਧ ਬੱਚਿਆਂ ਨੂੰ ਲਾਭ ਹੁੰਦਾ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਖਾਸ ਤੌਰ ਤੇ ਕੁੜੀਆਂ ਦੇ ਮਾਪੇ ਜਿਹੜੇ ਨੇ ਉਹ ਇਸ ਗੱਲ ਤੋਂ ਇਨਸਿਕਿਉਰ ਰਹਿੰਦੇ ਨੇ ਕਿ ਸਕੂਲ ਪੰਜ ਕਿਲੋਮੀਟਰ ਦੂਰ ਹੈ, ਜਾਣ ਆਉਣ ਦਾ ਕੋਈ ਸਾਧਨ ਹੈ ਨਹੀਂ, ਤੇ ਜਾਂ ਤਾਂ ਬੱਸਾਂ ਦੇ ਪਿੱਛੇ ਲਟਕ ਕੇ ਜਾਂ ਟਰਾਲੀਆਂ ਦੇ ਡਾਲੇ ਪਿੱਛੇ ਲਟਕ ਕੇ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈ ਕੇ ਜਾਂਦੀਆਂ ਸਨ। ਤੇ ਜ਼ਮਾਨਾ ਇਸ ਤਰ੍ਹਾਂ ਦਾ ਕਿ ਕੁਝ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਦੀ ਖਬਰਾਂ ਆਉਂਦੀਆਂ ਸੀ ਤਾਂ ਮਾਪੇ ਕਹਿੰਦੇ ਸੀ ਸਾਨੂੰ ਪੜ੍ਹਾਈ ਨਾਲੋਂ, ਐਜੂਕੇਸ਼ਨ ਨਾਲੋਂ ਇੱਜ਼ਤ ਜ਼ਿਆਦਾ ਪਿਆਰੀ ਹੈ। ਉਹ ਬਹੁਤ ਬ੍ਰਿਲੀਅੰਟ, ਬਹੁਤ ਹੁਸ਼ਿਆਰ ਬੱਚਿਆਂ ਨੂੰ ਵੀ ਸਕੂਲ ਚੋਂ ਹਟਾ ਲੈਂਦੇ ਸੀ। ਸੋ ਬੱਸ ਜਿਹੜੀ ਹੈ ਉਹ ਪ੍ਰੋਪਰ ਉਹਦੇ ਸਥਾਨ ਨਿਰਧਾਰਤ ਕੀਤੇ ਗਏ ਨੇ ਕਿ ਇੱਥੇ ਬੱਸ ਖੜੂਗੀ, ਉੱਥੋਂ ਬੱਚਾ ਬੱਸ 'ਚ ਬਹਿੰਦਾ, ਵਾਈਫਾਈ ਲੱਗਿਆ ਹੋਇਆ ਤੇ ਉਹ ਪਤਾ ਲੱਗਦਾ ਰਹਿੰਦਾ ਉਹਨਾਂ ਮਾਪਿਆਂ ਨੂੰ ਕਿ ਬੱਸ ਕਿੱਥੇ ਆ ਗਈ, ਤੇ ਉਹ ਉਨੇ ਵਜੇ ਬੱਚੇ ਨੂੰ ਉੱਥੋਂ ਆਪਣੇ ਨੂੰ ਬੱਸ ਅੱਡੇ ਤੋਂ, ਜਿੱਥੇ ਵੀ ਬੱਸ ਦਾ ਸਟਾਪ ਹੈ, ਉੱਥੋਂ ਲੈ ਜਾਂਦੇ। ਇੰਡਸਟਰੀ ਵਾਸਤੇ ਅਸੀਂ ਤੱਕ ਬਹੁਤ ਐਫਰਟਸ ਕੀਤੀਆਂ। ਨਿਵੇਸ਼ ਪੰਜਾਬ ਦੇ ਤਹਿਤ ਬਹੁਤ ਸਾਰੇ ਕੈਂਪ ਵੀ ਲਾਏ ਗਏ। ਆਪ ਵੀ ਮੈਂ ਪੂਨੇ, ਮੁੰਬਈ, ਬੈਂਗਲੌਰ, ਹੈਦਰਾਬਾਦ, ਦਿੱਲੀ ਆਪ ਵੀ ਗਏ ਅਸੀਂ ਇੰਡਸਟਰੀਲਿਸਟ ਕੋਲੇ। ਪੰਜਾਬ 'ਚ ਛਿਆਸੀ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਇਨਵੈਸਟਮੈਂਟ ਹੁਣ ਤੱਕ ਹੋਈ ਹੈ, ਜਿਹੜੀ ਕਿ ਕੋਈ ਐ ਨਹੀਂ ਹੈਗਾ ਕਿ ਇਹ ਕੋਈ ਤੁਹਾਡੇ ਐਗਰੀਮੈਂਟ ਸਾਈਨ ਹੋਏ ਨੇ, ਇਸ ਇਹ ਪੈਸਾ ਆ ਚੁੱਕਿਆ। ਤਰਵੰਜਾ ਸੌ ਨਿਵੇਸ਼ ਪ੍ਰਾਪਤ ਹੋਏ ਦੋ ਹਜ਼ਾਰ ਬਾਈ ਚ ਤੇ ਚਾਰ ਲੱਖ ਲੋਕਾਂ ਨੂੰ ਜਿਹੜਾ ਡਾਇਰੈਕਟ ਰੋਜ਼ਗਾਰ ਦੇ ਮੌਕੇ ਹਾਸਲ ਹੋਣ। ਟਾਟਾ ਸਟੀਲ ਵਰਗੀ ਕੰਪਨੀ ਲੁਧਿਆਣੇ ਦੇ ਵਿੱਚ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਟਾਟਾ ਦਾ ਦੇਸ਼ ਦਾ ਸਭ ਤੋਂ ਦੂਜਾ ਸਭ ਤੋਂ ਵੱਡਾ ਜਿਹੜਾ ਪਲਾਂਟ ਹੈ ਉਹ ਲੁਧਿਆਣੇ 'ਚ ਲੱਗ ਰਿਹਾ। ਸਨਾਤਨ ਪੋਲੀਕੋਟ, ਅੰਬੂਜਾ ਸੀਮੈਂਟ, ਫਰੈਡਨਬਰਗ, ਵਰਵੀਓ, ਕਾਰਗਿਲ ਇੰਡੀਆ, ਗੋਦਰੇਜ, ਬਹੁਤ ਨਾਮੀ ਕੰਪਨੀਆਂ ਹੋਰ ਜਿਹੜੀਆਂ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ ਨੂੰ ਤਿਆਰ ਨੇ, ਕਿਉਂਕਿ ਮਾਹੌਲ ਵਧੀਆ ਬਣ ਗਿਆ। ਤਾਂ ਇੱਕ ਇੰਡਸਟਰੀਲਿਸਟ ਜਿਹੜਾ ਟਾਟਾ ਸਟੀਲ ਵਰਗੇ ਜਿਹੜੇ ਨੇ ਜਾਂ ਗੋਦਰੇਜ ਵਰਗੇ ਵੱਡੀਆਂ ਕੰਪਨੀਆਂ, ਇਹ ਪਹਿਲਾਂ ਪੁੱਛਦੇ ਨੇ ਆਪਣੇ ਸਾਥੀਆਂ ਤੋਂ ਕਿ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ, ਤੇ ਕੋਈ ਕਰਪਸ਼ਨ ਜਾਂ ਕੋਈ ਸਰਕਾਰੀ ਅੜਚਨਾਂ ਤਾਂ ਨਹੀਂ। ਤਾਂ ਜਦੋਂ ਉਹ ਦੱਸਦੇ ਨੇ ਕਿ ਇੱਥੇ ਕੋਈ ਹੁਣ ਇਦਾਂ ਦੀ ਗੱਲ ਨਹੀਂ, ਨਾ ਹੀ ਕੋਈ ਕਿਸੇ ਤੋਂ ਹਿੱਸਾ ਮੰਗਿਆ ਜਾਂਦਾ ਕੋਈ ਪ੍ਰੋਫਿਟ ਚੋਂ ਜਾਂ ਕੋਈ ਹੋਰ, ਤੇ ਅਸੀਂ ਸਿੰਗਲ ਵਿੰਡੋ ਸਿੰਗਲ ਪੈਨ ਨਾਂ ਦੀ ਇੱਕ ਸਕੀਮ ਹੈ ਕਿ ਗ੍ਰੀਨ ਸਟੈਂਪ ਪੇਪਰ ਜਿਹੜਾ ਉਹ ਇੰਡਸਟਰੀ ਵਾਸਤੇ ਹੈ ਹਰੇ ਰੰਗ ਦਾ, ਉਹਦੇ 'ਚ ਸਾਰੇ ਹੀ ਚਾਰਜੇਸ ਹੋਇਆ ਕਰਨਗੇ ਸ਼ਾਮਲ। ਜਦੋਂ ਗ੍ਰੀਨ ਸਟੈਂਪ ਪੇਪਰ ਤੇ ਰਜਿਸਟਰੀ ਹੋਊਗੀ ਤਾਂ ਤੁਹਾਨੂੰ ਤੁਸੀਂ ਅਗਲੇ ਦਿਨ ਜਾ ਕੇ ਆਪਣਾ ਭੂਮੀ ਪੂਜਨ ਕਰਕੇ, ਪੂਜਾ ਪਾਠ ਕਰਕੇ ਆਪਣੀ ਫੈਕਟਰੀ ਦੀ ਸ਼ੁਰੂਆਤ ਕਰ ਸਕਦੇ ਹੋ।
ਹੋਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਚਲੋ ਵੱਡੀਆਂ ਕੰਪਨੀਆਂ ਨੇ, ਜਿਹੜਾ ਲੋਕਲ ਐਮਐਸਐਮਈ ਕਹਿੰਦੇ ਆ ਜਿਹਨੂੰ, ਉਹ ਵੀ ਪੰਜਾਬ ਦੀ ਜਾਨ ਹੈ, ਖਾਸ ਤੌਰ ਤੇ ਲੁਧਿਆਣਾ, ਜਲੰਧਰ ਸਪੋਰਟਸ ਦਾ ਹੈ, ਟੈਕਸਟਾਈਲ ਦਾ ਅੰਮ੍ਰਿਤਸਰ ਹੈ। ਤੇ ਦੋ ਲੱਖ ਅਠਾਨਵੇਂ ਹਜ਼ਾਰ ਐਮਐਸਐਮਈ ਜਿਹੜੇ ਰਜਿਸਟਰ ਹੋਏ ਨੇ, ਜਿਹੜੇ ਕਿ ਨਾਰਥ ਇੰਡੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਪੰਜਾਬ ਇਹਦੇ ਵਿੱਚ ਆਇਆ ਹੈ। ਸੋ ਬਿਜਲੀ ਦੇ ਵਿੱਚ ਕਹੀਏ ਤਾਂ ਵਾਅਦਾ ਕੀਤਾ ਸੀ ਤਾਂ ਤਿੰਨ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਚੱਲ ਰਿਹਾ ਹੈ। ਛੇ ਸੌ ਯੂਨਿਟ ਦਾ ਸਾਈਕਲ ਹੈ, ਦੋ ਮਹੀਨੇ ਬਾਅਦ ਬਿੱਲ ਆਉਂਦਾ ਹੈ। ਲਗਭਗ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਲਿਆ ਜਿਹਦੇ ਨਾਲ ਬਿਜਲੀ ਬੋਰਡ ਘਾਟੇ ਚਲਾ ਗਿਆ। ਪੀਐਸਪੀਸੀਐਲ ਦੀ ਜਿਹੜੀ ਘਰੇਲੂ ਤੇ ਖੇਤ ਖੇਤਾਂ ਵਾਲੀ ਜਿਹੜੀ ਬਿਜਲੀ ਦੀ ਸਬਸਿਡੀ ਹੈ, ਉਹ ਵੀ ਟਾਈਮ ਸਿਰ ਦਿੰਨੇ ਆ। ਤੇ ਨਾਲ ਨਾਲ ਇੱਕ ਹੋਰ ਉਲਟੀ ਗੰਗਾ ਬਹਾਈ, ਜਿਹੜੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ, ਕਿ ਜੀਵੀਕੇ ਕੰਪਨੀ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ ਪੰਜ ਸੌ ਚਾਲੀ ਮੈਗਾਵਾਟ ਦਾ। ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ, ਸਰਕਾਰਾਂ ਬਣਨ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਨੂੰ ਸਰਕਾਰੀ ਜਿਹੜੀਆਂ ਬਿਲਡਿੰਗਾਂ ਨੇ, ਸੰਸਥਾਵਾਂ ਨੇ, ਉਹ ਕੌਡੀਆਂ ਦੇ ਭਾਅ ਵੇਚ ਦਿੱਤੀਆਂ ਜਾਂਦੀਆਂ, ਪਰ ਅਸੀਂ ਖਰੀਦਿਆ। ਸੋ ਇਹ ਪਛਵਾੜਾ ਜਿਹੜਾ ਝਾਰਖੰਡ ਦੇ ਵਿੱਚ ਕੋਲੇ ਦੀ ਖਾਨ ਹੈ, ਬੰਦ ਪਈ ਸੀ, ਉਹਨੂੰ ਚਲਾਇਆ। ਉਹਦੇ ਚਲਾਉਣ ਨਾਲ ਹਜ਼ਾਰ ਕਰੋੜ ਰੁਪਈਆ ਬਾਹਰੋਂ ਕੋਲਾ ਜਿਹੜਾ ਮਹਿੰਗਾ ਮਿਲਦਾ ਸੀ, ਉਹਦਾ ਬਚ ਗਿਆ ਜੀ। ਸੋ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਕਿ ਢਿੱਡ ਬੰਨ੍ਹ ਬੰਨ੍ਹ ਕੇ ਗੁਜ਼ਾਰਾ ਜਿਵੇਂ ਕੋਈ ਲਾਣੇਦਾਰ ਕਰਦਾ ਘਰ ਦਾ, ਕਿਤੋਂ ਵੀ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ, ਅਸੀਂ ਉਸ ਹਿਸਾਬ ਤੇ ਪੰਜਾਬੀਆਂ ਦੇ ਪੈਸੇ ਨੂੰ ਉਸ ਤਰੀਕੇ ਨਾਲ ਵਰਤ ਰਹੇ ਹਾਂ ਕਿ ਉਹ ਉਹ ਖਜ਼ਾਨੇ 'ਚ ਵੀ ਰਵੇ ਤੇ ਲੋਕਾਂ ਨੂੰ ਵੀ ਸਹੂਲਤਾਂ ਉਹਦੀਆਂ ਮਿਲਦੀਆਂ ਰਹਿਣ। ਤੇ ਇੱਕ ਨਵੀਂ ਹੋਰ ਚੀਜ਼ ਹੋਈ ਦੇਸ਼ ਦੇ ਵਿੱਚ, ਐਸਐਸਐਫ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ ਉਹਨਾਂ ਕੋਲੇ। ਗੈਸ ਕਟਰ ਵੀ ਨੇ ਉਹਨਾਂ ਕੋਲੇ, ਆਰੀ ਦੇ ਬਲੇਡ ਵੀ ਨੇ ਉਹਨਾਂ ਕੋਲੇ, ਸਟ੍ਰੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ। ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਉਹਦੇ ਚ ਪਹੁੰਚਾ ਦਿਓ। ਹੋ ਸਕਦਾ ਹਸਪਤਾਲ ਵਾਸਤੇ ਪਿੱਛੇ ਜਾਣਾ ਪਵੇ, ਪਿਛਲਾ ਹਸਪਤਾਲ ਨੇੜੇ ਹੈ, ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ। ਤੇ ਤੁਹਾਨੂੰ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਸਾਲ ਹੋ ਗਿਆ ਲਗਭਗ, ਇੱਕ ਸਾਲ ਦੇ ਵਿੱਚ ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ।